ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਕਣਕ ਇਸ ਲੋਟ ਤੇ ਐਂ ਜਿਵੇਂ ਆਹ ਕਣਕ ਹੁਣ ਡਿੱਗੀ ਪਈ ਆ ਹਨਾ, ਕੱਚੀ ਹੋਈ ਕਣਕ ਡਿੱਗੀ ਜਾਂਦੀ ਆ ਵੀ। ਬਹੁਤ ਸਾਰੇ ਕਿਸਾਨ ਭਰਾ ਵੀਡੀਓ ਪਾਈ ਜਾਂਦੇ ਸੀ ਵੀ ਬੀ ਵੱਧ ਕਾਰਨ ਸਾਡੀ ਕੀ ਕਾਰਨ, ਵੀ ਹਰੇਕ ਦੀ ਕਣਕ ਐਂ ਜਿਵੇਂ ਆਪਣੇ ਤਾਂ ਚੱਲ ਥੋੜ੍ਹੀ ਆਹ ਇਸ ਰੋਡ ਤੇ ਐਂ ਡਿੱਗੀ ਜਾਂਦੀ ਆ ਵੀ ਜਿਵੇਂ ਹੁਣ ਆਪਣੇ ਉਹ ਸਾਹਮਣੇ ਦੌਗੀ ਦੀਂਦੀ ਆ, ਕੈਮਰੇ 'ਚ ਘੱਟ ਪਤਾ ਲੱਗਦਾ ਗਾ। ਤੇ ਆਮ ਇਹ ਕਈ ਵਰਾਇਟੀਆਂ 'ਚ ਵੀ ਜਿਵੇਂ 826 ਹੋ ਗਈ ਜਾਂ 327 ਕਣਕ ਆ ਗਈ, ਉਹਦੇ ਵਿੱਚ ਇਹ ਡਿੱਗਣ ਦੀ ਪ੍ਰੋਬਲਮ ਆ ਗਈ ਵੀ ਕੱਚੀ ਕਣਕ ਜਿਵੇਂ ਜਮੀ ਡਿੱਗਦੀ ਹੁੰਦੀ ਹੈਗੀ ਵੀ ਉਸ ਰੋਡ ਤੇ ਡਿੱਗੀ ਜਾਂਦੀ ਹੈਗੀ ਵੀ ਇਹ ਕੀ ਕਾਰਨ ਡਿੱਗਦੀ ਹੈ ਪੁੱਛਦੇ ਆ ਆਪਾਂ ਨੂੰ ਆਮ ਭਰਾ। ਬਾਈ ਇਹ ਕਾਰਨ ਕੋਈ ਨਹੀਂ ਗਾ, ਇਹ ਮੌਸਮ ਦਾ ਕਾਰਨ ਆ ਵੀ। ਮੌਸਮ ਦਾ ਕਾਰਨ ਕੀ ਆ ਵੀ ਐਤਕੀ ਕਣਕਾਂ ਮੌਸਮ ਸਹੀ ਆ, ਮੀਂਹ ਪਈ ਜਾਂਦਾ ਟਾਈਮ ਟੂ ਟਾਈਮ। ਜਿਵੇਂ ਹੁਣ ਆਪਣੇ ਵੀ ਲਾ ਲਓ ਆਹ ਦੌਗੀ ਇੱਥੇ ਆਦੇ ਆਦੇ ਟੇਢੀ ਜਿਹੀ ਜਿਵੇਂ ਜਮੀ ਹੋਈ ਹੁੰਦੀ ਹੈਗੀ ਵੀ ਐਂ ਦੇਖਣ ਨੂੰ ਐਂ ਲੱਗਦਾ ਬੀ ਵੱਧ ਪਿਆ ਹੋਇਆ ਹੈਗਾ ਤੇ ਉਹ ਵੀ ਡਿੱਗਦੀ ਹੈਗੀ ਜਮੀ ਵਾਂਗੂ ਵੀ ਇਹ ਮੌਸਮ ਦਾ ਕਾਰਨ ਆ ਬਾਈ। ਮੌਸਮ ਐਤਕੀ ਸਹੀ ਆ, ਧੁੱਪਾਂ ਲੱਗੀ ਜਾਂਦੀਆਂ ਨੇ। ਜਿਵੇਂ ਹੁਣ ਆਪਾਂ ਆਹ ਕਦੀ ਆ ਤਾਂ ਮਿੱਧੀ ਹੋਈ ਆ, ਚੱਲ ਇੱਥੇ ਕੁੱਤੇ ਕੱਤੇ ਨੇ, ਇਸ ਰੋਡ ਤੇ ਡਿੱਗੀ ਜਾਂਦੀ ਆ, ਆਮ ਤੁਸੀਂ ਦੇਖਦੇ ਹੋਗੇ। ਇਹ 327 ਕਣਕ ਤੇ 826 ਕਣਕ ਇਹੋ ਜਿਹੀਆਂ ਨਾਲ ਇਹਦੇ ਜਿਹੜੇ ਨਾਲ ਜੁੜਦੀਆਂ ਮਿਲਦੀਆਂ ਕਣਕ ਵਰਾਇਟੀਆਂ ਨੇ ਯਾਰ, ਉਹਨਾਂ 'ਚ ਇਹ ਦਿੱਕਤ ਆ ਗਈ। ਦਿੱਕਤ ਵੀ ਨਾ ਮੰਨੋ ਵੀ ਮੌਸਮ ਸਹੀ ਆ। ਪਿਛਲੇ ਸਾਲ ਵੀ ਇਹ 826 ਕਣਕ 'ਚ ਦਿੱਕਤ ਹੈਗੀ ਸੀ, ਪਹਿਲੇ ਪਾਣੀ 'ਤੇ ਖਿੱਲਰ ਗਈ ਸੀ ਜਿਵੇਂ ਜਮੀ ਖਿੱਲਰਦੀ ਹੁੰਦੀ ਆ। ਤੇ ਐਤਕੀ ਉਹ ਵੀ ਪਾਣੀ ਹੁਣ ਆ ਜਾ ਕੇ ਪਾਣੀ ਪੂਣੀ ਲੱਗਣ ਤੋਂ ਬਾਅਦ ਇਹ ਦਿੱਕਤ ਆਉਣ ਲੱਗੀ ਵੀ ਥੱਲੇ ਵਿਛ ਜਾਂਦੀ ਆ। ਵੀ ਭਰਾ ਕਹੀ ਜਾਂਦੇ ਗਲ ਜੂ, ਬਈ ਗਲਦੀ ਗੁਲਦੀ ਕੁਛ ਨਹੀਂ, ਜਿਵੇਂ ਜਿਵੇਂ ਟਾਈਮ ਹੋਈ ਜਾਊਗਾ, ਦਿਨ ਵੀ ਲੱਗੀ ਜਾਣਗੇ, ਇਹ ਤਾਂ ਹੁਣ ਆਪਦੇ ਹਿਸਾਬ ਨਾਲ ਗਰੋਥ ਕਰੂਗੀ, ਉਸ ਹਿਸਾਬ ਨਾਲ ਇਹ ਸਹੀ ਹੋਈ ਜਾਊ। ਜਿਵੇਂ ਆਪਣੇ ਵੀ ਆਹ ਇੱਥੇ ਟੋਆ ਜਿਹਾ ਪਿਆ ਹੋਇਆ ਹੈਗਾ ਵੀ ਮਾੜੀ ਜਿਹੀ ਟੇਢੀ ਹੋਈ ਆ, ਦੇਖਣ ਨੂੰ ਐਂ ਲੱਗਦਾ ਬੀ ਵੱਧ ਨਾਲ ਖਰਾਬ ਹੋ ਗਿਆ ਕੰਮ ਇਹ। ਸਾਡਾ ਹੁਣ 40, 45, 46 ਕਿਲੋ ਬੀ ਮਿਣ ਕੇ ਪਾਇਆ ਹੋਇਆ ਜਮਾਂ। ਤੇ ਹੁਣ ਇਹ ਕੀ ਹੋਇਆ, ਪਿਛਲੇ ਸਾਲ ਵੀ ਇਹ ਦਿੱਕਤ ਇਕੱਲੀ 826 ਨੂੰ ਸੀ, ਐਤਕੀ ਸਾਰੀਆਂ ਕਣਕਾਂ 'ਚ ਹੀ ਥੋੜ੍ਹੀ ਥੋੜ੍ਹੀ ਹੈਗੀ ਆ। ਕੀ ਕਾਰਨ ਆ ਵੀ ਇੱਕ ਤਾਂ ਧੁੱਪਾਂ ਲੱਗੀ ਜਾਂਦੀਆਂ ਹੁਣ ਮੌਸਮ ਆ ਦਿਨ ਸਾਫ਼ ਆ ਗਏ ਤੇ ਇੱਕ ਮੀਂਹ ਪਈ ਜਾਂਦਾ ਟਾਈਮ ਟੂ ਟਾਈਮ, ਉਹਦਾ ਕਰਕੇ ਵੀ ਗਰੋਥ ਪ੍ਰੋਪਰ ਆ ਕਣਕ ਦੀ, ਪੂਰੀ ਫੁੱਲ ਗਰੋਥ ਆ ਗਈ। ਉਹਦਾ ਕਰਕੇ ਇਹ ਵੀ ਐਂ ਲੱਗਦਾ ਵੀ ਡਿੱਗੀ ਜਾਂਦੀ ਹੈਗੀ, ਡਿੱਗਦੀ ਨਹੀਂ ਬਈ ਹੈਗੀ। ਇਹਦਾ ਕੋਈ ਪਰਵਾਹ ਨਾ ਮੰਨੋ, ਕੋਈ ਚੱਕਰ ਨਾ ਮੰਨੋ। ਹੁਣ ਵਿੱਚ ਯੂਟਿਊਬਰ ਵੀਡੀਓ ਪਾ ਕੇ ਕਹੀ ਜਾਂਦੇ ਜੀ ਇਹ ਤੇ ਕੱਦ ਰੋਕਣ ਵਾਲੀ ਸਪਰੇਅ ਕਰ ਦਿਓ, ਇਹ ਤੁਹਾਡੀ ਡਿੱਗ ਕੇ ਗਲ ਜੂ, ਫਲਾਨਾ ਹੋ ਜੂ, ਧਿਉਂਕਾ ਹੋ ਜੂ। ਕੁਛ ਨਹੀਂ ਹੁੰਦਾ ਬਈ। ਜਦੋਂ ਹੁਣ ਉਹ ਮੂਹਰੇ ਟਾਈਮ ਆ ਗਿਆ ਇਹਦਾ, ਇਹਨੇ ਤਾਂ ਹੁਣ ਵਧਣਾ ਜਦੋਂ, ਹੁਣ ਇਹ ਕੱਚੀ ਆ ਹਜੇ, ਜਦੋਂ ਇਹ ਤਾਂ ਹੁਣ ਵਧਣਾ। ਜੇ ਤਾਂ ਕਿਸੇ ਦਾ ਊਈਂ ਬੀਜ ਜ਼ਿਆਦਾ ਪਾਇਆ ਹੋਇਆ ਭਰਾ ਦਾ, ਉਹਦਾ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਨਾ। ਜਿਹਦਾ ਬੀਜ ਸਹੀ 40, 45, 50 ਕਿਲੋ ਪਾਇਆ ਹੋਇਆ, ਕੁਛ ਨਹੀਂ ਹੁੰਦਾ, ਟੇਢੀ ਮੇਢੀ ਹੋ ਕੇ ਆਪੇ ਸਿੱਧੀ ਹੋ ਜੂ ਇਹ। 826 'ਚ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ, 222 'ਚ ਵੀ ਐਤਕੀ ਜਿਵੇਂ ਆਪਣੇ ਉਹ ਦੌਗੀ ਉਹਦੇ ਦਿਸੀ ਜਾਂਦੀ ਵੀ ਉਸ ਰੋਡ ਤੇ ਸਿਸਟਮ ਐਤਕੀ ਹੈਗਾ ਗਾ ਵੀ ਮੌਸਮ ਮੀਂਹ ਪਈ ਜਾਂਦੇ ਆ ਤੇ ਉੱਤੋਂ ਧੁੱਪਾਂ ਲੱਗੀ ਜਾਂਦੀਆਂ, ਮੀਂਹ ਪਈ ਜਾਂਦਾ, ਧੁੱਪਾਂ ਲੱਗੀ ਜਾਂਦੀਆਂ, ਆਪਾਂ ਰੇਹ ਸਿੱਟੀ ਜਾਂਦੇ ਹੈਗੇ। ਕਣਕ ਦੀ ਗਰੋਥ ਪ੍ਰੋਪਰ ਆ, ਬੂਝਾ ਬਾਝਾ ਪੂਰਾ ਸਿਰਾ ਮਾਰਿਆ ਹੋਇਆ ਦੇਖੋ। ਤੇ ਹੁਣ ਜਿਉਂ-ਜਿਉਂ ਇਹ, ਜਿਵੇਂ ਹੁਣ ਆਹ ਦੇਖ ਲਓ, ਬੂਝਾ ਬਾਝਾ ਪੂਰਾ ਟੌਪ ਮਾਰਿਆ ਹੋਇਆ ਹੈਗਾ। ਜਿਉਂ-ਜਿਉਂ ਹੁਣ ਇਹ ਵੱਡੀ ਹੋਈ ਜਾਊਗੀ, ਜਿਉਂ-ਜਿਉਂ ਇਹਦੇ ਨਾੜ 'ਚ ਜਾਨ ਪਈ ਜਾਊ ਥੱਲਿਓ, ਤੇ ਇਹ ਸਿੱਧੀ ਖੜੀ ਹੋਈ ਜਾਊ ਬਈ, ਇਹਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਭਰਾ ਤੋਂ ਭੁਲੇਖੇ ਨਾਲ ਬੀਜ ਵੱਧ ਪੈ ਗਿਆ, ਉਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਨਾ। ਤੇ ਹੁਣ ਵਿੱਚ ਯੂਟਿਊਬਰ ਬਹੁਤ ਕਹਿਣਗੇ ਵੀ ਇਹਦਾ ਕੱਦ ਰੋਕਣ ਵਾਲੀ ਸਪਰੇਅ ਪਾ ਦਿਓ ਜੀ, ਫਲਾਨਾ ਕਰ ਦਿਓ। ਬਾਈ ਮਸਾਂ ਤਾਂ ਕੱਦ ਕਰਾਇਆ ਯਾਰ। ਹੁਣ ਪਹਿਲਾਂ ਤਾਂ ਹਰੀ ਮਸਾਂ ਕਰੀ ਆ, ਹਰੀ ਮਸਾਂ ਕਰਕੇ ਹੁਣ ਮਸਾਂ ਕਰਚਿਆਂ 'ਚ ਬਾਹਰ ਕੱਢੀ ਆ। ਹੁਣ ਤੁਸੀਂ ਰੋਕਣ ਵਾਲੀ ਸਪਰੇਅ ਪਾਉਣ ਲੱਗ ਜਾਓ ਤੇ ਕਾਹੇ ਦੀ ਲੋੜ ਨਹੀਂ। ਕਿੰਨਾ ਕੱਦ ਕਰਦੀ ਹੁੰਦੀ ਆ, ਲੱਗ ਲੱਗ ਹੀ ਮਸਾਂ ਹੁੰਦੀ ਹੁੰਦੀ ਆ ਇਹ, ਉਦੋਂ ਵੱਧ ਨਹੀਂ ਹੁੰਦੀ। ਤੇ ਆਹ ਦੇਖ ਲਓ ਹੁਣ ਸਾਡੀ ਵੀ ਆਹ ਟੇਢੀ ਮੇਢੀ ਜਿਹੀ ਹੋਈ ਜਾਂਦੀ ਆ। ਵੀ ਚੱਕਰ ਕੀ ਹੈਗਾ ਵੀ ਉਹ ਹੈਗਾ, ਇਹ ਗਰੋਥ ਸਹੀ ਆ ਹੁਣ ਆਹ ਟਾਈਮ 'ਚ। ਗਰੋਥ ਸਹੀ ਹੋਣ ਕਰਕੇ ਕਣਕ ਵੀ ਡਿੱਗਦੀ ਹੈਗੀ, ਵੀ ਫੁੱਲ ਗਰੋਥ ਆ ਹੁਣ। ਧੁੱਪਾਂ ਲੱਗੀਆਂ ਜਾਂਦੀਆਂ, ਐਨਰਜੀ ਮਿਲੀ ਜਾਂਦੀ ਆ। ਨਹੀਂ ਪਿਛਲੇ ਸਾਲ ਆਹ ਦਿਨਾਂ 'ਚ ਅੱਜ ਕੱਲ੍ਹ ਤੁਸੀਂ ਜੇ ਤੁਹਾਨੂੰ ਯਾਦ ਹੋ ਕਿਸੇ ਭਰਾ ਨੂੰ ਵੀ ਜਨਵਰੀ 'ਚ ਪੂਰੀਆਂ ਫੁੱਲ ਧੁੰਦਾਂ ਪਈ ਜਾਂਦੀਆਂ ਸੀ। ਧੁੰਦਾਂ ਪੈਣ ਦਾ ਕਾਰਨ ਕੱਦ ਰੁਕ ਗਿਆ ਸੀ ਇੱਕ ਵਾਰੀ ਕਣਕ ਦਾ, ਤਾਂ ਤੋਂ ਪੀਲੇ ਜਿਹੇ ਵੀ ਪੱਤੇ ਪੈ ਗਏ ਸੀਗੇ। ਤੇ ਉਦੋਂ ਬਾਅਦ ਜਦੋਂ ਧੁੱਪਾਂ ਲੱਗੀਆਂ ਫੇਰ ਕਣਕ ਚੱਲੀ, ਤੇ ਉਦੋਂ ਬਾਅਦ 'ਚ ਇਹਦਾ ਤਾਂ ਹੁਣ ਵਧਣ ਦਾ ਟਾਈਮ ਆ ਗਿਆ। ਤੇ ਹੁਣ ਧੁੱਪ ਲੱਗ ਜਾਂਦੀ ਆ, ਮੀਂਹ ਪੈ ਜਾਂਦਾ, ਧੁੱਪ ਲੱਗ ਜਾਂਦੀ, ਇਹਦਾ ਕਰਕੇ ਕੱਦ ਤੇ ਉਹ ਗਰੋਥ ਇਹਦੀ ਸਹੀ ਆ ਪ੍ਰੋਪਰ ਜਮਾਂ। ਤਾਂ ਕਾਰਨ ਹੀ ਇਹ ਤਾਹਾਂ ਨੂੰ ਵਧੀ ਜਾਂਦੀ ਆ। ਵਧਣ ਕਰਕੇ ਹੁਣ ਇਹ ਥੱਲਿਓਂ ਵੀ ਕੇਰਾਂ ਮਾੜੀ ਟੇਢੀ ਮੇਢੀ ਜਿਹੀ ਹੋਈ ਜਾਂਦੀ ਹੈ, ਕੋਈ ਚੱਕਰ ਨਾ ਮੰਨੋ ਬਾਈ। ਤੇ ਜੇ ਕਿਸੇ ਕਿਸੇ ਭਰਾ ਦੀ ਕਣਕ ਮਾੜੀ ਮੋਟੀ ਡਾਊਨ ਆ ਜਾਂ ਕਿਸੇ ਪਾਸੇ ਪੀਲੀ ਪੂਲੀ ਪਈ ਹੋਈ ਆ, ਹੁਣ ਦੋਣੇ ਵਧੀਆ ਸੋਹਣੇ ਲੱਗਦੇ ਆਗੇ, ਸਪਰੇਹਾਂ ਸਪਰੂਹਾਂ ਕਰ ਲਓ। ਤੇ ਜੇ ਐਂ ਵਧੀਆ ਖੜੀ ਆ, ਕੋਈ ਲੋੜ ਨਹੀਂ, ਕਾਹੇ ਚੀਜ਼ ਦੀ ਲੋੜ ਨਹੀਂ, ਨਾ ਇਹਨੂੰ ਕੱਦ ਖੜਾਉਣ ਵਾਲੇ ਦੀ ਪਾਇਓ, ਕੋਈ ਸਪਰੇਅ ਨਾ ਪਾਇਓ ਯਾਰ। ਤੇ ਹੋਰ ਆਪਣੀਆਂ ਜਾਣਕਾਰੀ ਵੀਡੀਓ ਦੇਖਣ ਲਈ YouTube ਤੇ Facebook channel follow ਕਰ ਲਓ ਜੀ। ਧੰਨਵਾਦ ਜੀ।